Welcome to Mann On Punjabi. ਇੱਕ ਵਾਰੀ ਜੋ ਪਾਰਟੀ ਪੰਜਾਬ ਦੀ ਰੂਹ ਸੀ, ਜੋ ਗ੍ਰਾਮੀਣ ਪੰਜਾਬ ਦੀ ਆਵਾਜ਼ ਸੀ, ਅੱਜ ਉਹ ਪਾਰਟੀ ਆਪਣੇ ਹੀ ਵੋਟ ਬੈਂਕ ਤੋਂ ਪੂਰੀ ਤਰ੍ਹਾਂ ਵੱਖ ਹੋ ਚੁੱਕੀ ਹੈ। ਅਸੀਂ ਗੱਲ ਕਰ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਜੀ ਹਾਂ, ਉਹ ਅਕਾਲੀ ਦਲ ਜੋ ਕਿਸਾਨੀ ਹੱਕਾਂ ਦੀ ਲੜਾਈ ਤੋਂ ਲੈ ਕੇ ਧਾਰਮਿਕ ਮੁੱਦਿਆਂ ਤੱਕ ਪੰਜਾਬੀ ਅਸਲੀਅਤ ਦੀ ਨੁਮਾਇਸ਼ ਕਰਦੀ ਸੀ। ਪਰ ਅੱਜ ਅਜਿਹੇ ਹਾਲਾਤ ਬਣ ਗਏ ਨੇ ਕਿ ਲੋਕ ਪੁੱਛਦੇ ਨੇ, ਅਕਾਲੀ ਦਲ ਤੇ ਭਰੋਸਾ ਕਿਉਂ ਕਰੀਏ? ਚਲੋ ਆਓ ਵੇਖੀਏ ਕਿੰਨੇ ਕਾਰਨ ਬਣੇ ਕਿ ਅਕਾਲੀ ਦਲ ਵੱਲੋਂ ਲੋਕਾਂ ਦਾ ਰੁਝਾਨ ਹੌਲੀ-ਹੌਲੀ ਘਟ ਗਿਆ। ਨੰਬਰ ਇੱਕ, ਬਾਦਲ ਪਰਿਵਾਰ ਤੇ ਨਿਭਾਈ ਵੱਡੀ ਭੂਮਿਕਾ, ਪਰ ਨਕਾਰਾਤਮਕ ਢੰਗ ਨਾਲ। ਜਿੱਥੇ ਪਹਿਲਾਂ ਅਕਾਲੀ ਦਲ ਦੀ ਪਛਾਣ ਲੋਕ ਲੀਡਰਾਂ ਨਾਲ ਸੀ, ਮਾਝੇ, ਦੁਆਬੇ, ਮਾਲਵੇ ਦੀ ਆਵਾਜ਼, ਉੱਥੇ ਬਾਅਦ ਦੇ ਸਾਲਾਂ ਵਿੱਚ ਇਹ ਪਾਰਟੀ ਸਿਰਫ ਤੇ ਸਿਰਫ ਬਾਦਲ ਪਰਿਵਾਰ ਦੀ ਹੋ ਕੇ ਰਹਿ ਗਈ। ਸੁਖਬੀਰ ਬਾਦਲ ਦੀ ਕਮਾਨ ਸੰਭਾਲਣ ਤੋਂ ਬਾਅਦ ਪਾਰਟੀ ਵਿੱਚ ਲੋਕਤੰਤਰਕ ਢਾਂਚਾ ਖਤਮ ਹੀ ਹੋ ਗਿਆ। ਹਰੇਕ ਫੈਸਲਾ ਸਿਰਫ ਚੰਡੀਗੜ੍ਹ ਦੇ ਬਾਦਲ ਕੋਠੀ ਵਿੱਚ ਹੁੰਦਾ। ਲੋਕਾਂ ਨੇ ਅਹਿਸਾਸ ਕੀਤਾ ਕਿ ਇਹ ਪਾਰਟੀ ਹੁਣ ਸਾਡੀ ਆਵਾਜ਼ ਨਹੀਂ, ਸਿਰਫ ਇੱਕ ਪਰਿਵਾਰ ਦੀ ਰਾਜਨੀਤਿਕ ਦੁਕਾਨ ਬਣ ਚੁੱਕੀ ਹੈ। ਨੰਬਰ ਦੋ, ਨਸ਼ਾ ਮੁੱਦੇ ਤੇ ਨਿਕੰਮੀ ਪਾਲਿਸੀ। ਜਦੋਂ ਲੋਕ ਨੌਜਵਾਨੀ ਦੀ ਬਰਬਾਦੀ ਦੇ ਨਾਕੇਰੇ ਤੇ ਆ ਗਏ, ਨਸ਼ੇ ਨੇ ਪਰਿਵਾਰ ਤੋੜ ਦਿੱਤੇ, ਤਾਂ ਅਕਾਲੀ ਦਲ ਦੀ ਸਰਕਾਰ ਚੁੱਪ ਸੀ। ਲੋਕ ਪੁੱਛਦੇ ਰਹੇ, ਕੌਣ ਹੈ ਜੋ ਇਹ ਜ਼ਹਿਰ ਚਲਾ ਰਿਹਾ? ਪਰ ਕਿਸੇ ਨੇ ਜਵਾਬ ਨਾ ਦਿੱਤਾ। ਅੱਜ ਵੀ ਪਿੰਡਾਂ 'ਚ ਲੋਕ ਕਹਿੰਦੇ, ਸਾਡਾ ਪੁੱਤ ਤਾਂ ਸਰਕਾਰ ਨੇ ਮਾਰਿਆ। ਜਦ ਤੱਕ ਪੰਜਾਬ ਦੇ ਨੌਜਵਾਨ ਨਸ਼ੇ ਵਿੱਚ ਡੁੱਬਦੇ ਰਹੇ, ਅਕਾਲੀ ਦਲ ਨੇ ਨਾ ਸਿਰਫ ਅੱਖਾਂ ਮੋੜੀਆਂ, ਸਗੋਂ ਕਈ ਨੇਤਾ ਖੁਦ ਉਹਨਾਂ ਰੈਕਟਾਂ ਨਾਲ ਜੋੜੇ ਗਏ। ਨਤੀਜਾ, ਲੋਕਾਂ ਨੇ ਪਾਰਟੀ ਨੂੰ ਛੱਡਣਾ ਸ਼ੁਰੂ ਕਰ ਦਿੱਤਾ। ਨੰਬਰ ਤਿੰਨ, ਧਾਰਮਿਕ ਅਦਾਰੇ ਜਿਨ੍ਹਾਂ ਨਾਲ ਅਕਾਲੀ ਦਲ ਦੀ ਪਹਿਚਾਣ ਸੀ, ਉਹ ਐਸਜੀਪੀਸੀ। ਇਹਨਾਂ ਵਿੱਚ ਵੀ ਘੋਟਾਲਿਆਂ ਦੀਆਂ ਖਬਰਾਂ ਆਉਣ ਲੱਗੀਆਂ। ਦਰਬਾਰ ਸਾਹਿਬ ਤੋਂ ਲੈ ਕੇ ਲੰਗਰਾਂ ਦੇ ਪੈਸਿਆਂ ਦੀ ਹੇਰਾਫੇਰੀ ਤੱਕ ਲੋਕ ਹੱਕੇ-ਬੱਕੇ ਰਹਿ ਗਏ। ਧਾਰਮਿਕ ਭਰੋਸਾ ਵੀ ਹੌਲੀ-ਹੌਲੀ ਡੋਲ ਗਿਆ। ਨੰਬਰ ਚਾਰ, ਕਿਸਾਨੀ ਅੰਦੋਲਨ ਦੌਰਾਨ ਭੂਮਿਕਾ। ਜਦੋਂ ਕਾਲੇ ਖੇਤੀ ਕਾਨੂੰਨਾਂ ਵਿਰੁੱਧ ਪੰਜਾਬ ਖੜਾ ਹੋਇਆ ਤਾਂ ਅਕਾਲੀ ਦਲ ਦੀ ਪੋਜੀਸ਼ਨ ਕਾਫੀ ਗੁੰਝਲਦਾਰ ਰਹੀ। ਪਹਿਲਾਂ ਭਾਜਪਾ ਨਾਲ ਮਿੱਤਰਤਾ ਨਿਭਾਈ, ਫਿਰ ਦਬਾਅ ਦੇ ਕਾਰਨ ਅਲੱਗ ਹੋ ਗਏ। ਪਰ ਲੋਕ ਕਹਿੰਦੇ, ਜੇ ਅਕਾਲੀ ਦਲ ਸੱਚਮੁੱਚ ਕਿਸਾਨੀ ਦੀ ਹਮਦਰਦ ਸੀ ਤਾਂ ਕਾਨੂੰਨ ਲਾਗੂ ਹੋਣ ਤੋਂ ਪਹਿਲਾਂ ਹੀ ਕਿਉਂ ਨਹੀਂ ਆਵਾਜ਼ ਉਠਾਈ? ਕਿਸਾਨੀ ਅੰਦੋਲਨ ਨੇ ਅਕਾਲੀ ਦਲ ਨੂੰ ਮੁੱਖ ਧਾਰਾ ਤੋਂ ਹੋਰ ਵੀ ਦੂਰ ਕਰ ਦਿੱਤਾ। ਨੰਬਰ ਪੰਜ, ਭਾਜਪਾ ਨਾਲ ਗੱਠਜੋੜ ਇੱਕ ਵੱਡਾ ਦਾਗ। ਜਦ ਅਕਾਲੀ ਦਲ ਨੇ ਭਾਜਪਾ ਨਾਲ ਲੰਬੇ ਸਮੇਂ ਤੱਕ ਸਾਥ ਨਿਭਾਇਆ ਤਾਂ ਪੰਜਾਬੀ ਸਮਾਜ ਨੇ ਕਈ ਵਾਰ ਉਹਨਾਂ ਦੀ ਸਿਆਣਪ ਤੇ ਸਵਾਲ ਚੁੱਕੇ। ਜਿਸ ਪਾਰਟੀ ਨੇ ਪੰਥਕ ਆਧਾਰ ਤੇ ਆਰੰਭ ਕੀਤਾ ਸੀ, ਉਹ ਹੁਣ ਹਿੰਦੂ ਰਾਸ਼ਟਰਵਾਦੀ ਭਾਜਪਾ ਦੀ ਸਾਥੀ ਬਣੀ ਰਹੀ। ਨੰਬਰ ਛੇ, ਨਵੀਆਂ ਪਾਰਟੀਆਂ ਦਾ ਉਭਾਰ, ਆਪ ਐਂਡ ਖਾਲਸਾ ਵੋਟਰ ਦਾ ਵੰਡ। ਆਮ ਆਦਮੀ ਪਾਰਟੀ ਦੀ ਆਮਦ ਨਾਲ ਅਕਾਲੀ ਦਲ ਦੇ ਵੋਟ ਬੈਂਕ ਵਿੱਚ ਕਟੌਤੀ ਹੋਈ। ਪਿੰਡਾਂ ਵਿੱਚ ਜਿੱਥੇ ਪਹਿਲਾਂ ਇੱਕ ਦੋ ਪਾਰਟੀਆਂ ਦੀ ਚੋਣ ਹੁੰਦੀ ਸੀ, ਹੁਣ ਲੋਕ ਚੌਥਾ ਵਿਕਲਪ ਲੱਭ ਰਹੇ ਹਨ। ਆਪ, ਬੀਐਸਪੀ, ਸਿੱਧੂ ਦੀ ਗੱਲ ਕਰੀਏ ਜਾਂ ਕਿਸੇ ਖਾਲਸਾ ਲਹਿਰ ਦੀ।
ਅਕਾਲੀ ਦਲ ਦਾ ਪਰੰਪਰਾਗਤ ਵੋਟਰ ਖੁੰਝ ਗਿਆ। ਨੰਬਰ ਸੱਤ, ਨਵੀਂ ਲੀਡਰਸ਼ਿਪ ਦਾ ਪ੍ਰਭਾਵ। ਸੁਖਬੀਰ ਬਾਦਲ ਦੀ ਲੀਡਰਸ਼ਿਪ ਹੇਠ ਅਕਾਲੀ ਦਲ ਨੇ ਨਾ ਤਾਂ ਕਿਸੇ ਨਵੇਂ ਯੁਵਕ ਨੇਤਾ ਨੂੰ ਮੌਕਾ ਦਿੱਤਾ, ਨਾ ਹੀ ਕਿਸੇ ਸਾਫ਼ ਲੀਡਰ ਨੂੰ ਅੱਗੇ ਲਿਆਂਦਾ। ਹਰ ਥਾਂ ਪਰਿਵਾਰਕਵਾਦ ਹਾਵੀ ਰਿਹਾ। ਜਦ ਤੱਕ ਪਾਰਟੀ ਵਿੱਚ ਨਵਾਂ ਖੂਨ ਨਹੀਂ ਆਵੇਗਾ, ਲੋਕਾਂ ਦਾ ਨਵਾਂ ਭਰੋਸਾ ਕਿਵੇਂ ਜਿੱਤਿਆ ਜਾਵੇ? ਅਕਾਲੀ ਦਲ ਅਜੇ ਵੀ ਇੱਕ ਇਤਿਹਾਸਿਕ ਪਾਰਟੀ ਹੈ, ਪਰ ਅੱਜ ਉਹ ਇੱਕ ਮੁਕਾਮ ਤੇ ਆ ਗਈ ਹੈ ਜਿੱਥੇ ਖੁਦ ਨੂੰ ਮੁੜ ਖੜਾ ਕਰਨਾ ਬਹੁਤ ਜ਼ਰੂਰੀ ਹੈ। ਜਵਾਬ ਸਿਰਫ ਇੱਕ ਹੈ, ਆਤਮ ਮੰਥਨ। ਜੇ ਪਾਰਟੀ ਨੂੰ ਲੋਕਾਂ ਦੇ ਦਿਲਾਂ ਵਿੱਚ ਵਾਪਸ ਜਗ੍ਹਾ ਬਣਾਉਣੀ ਹੈ ਤਾਂ ਲੋਕਾਂ ਦੀ ਸੁਣਨੀ ਪਵੇਗੀ, ਨਾ ਕਿ ਉਹਨਾਂ ਤੇ ਰਾਜ ਕਰਨਾ। ਪਲੀਜ਼ ਕਮੈਂਟਸ 'ਚ ਦੱਸੋ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਅਸੀਂ ਤੁਹਾਡੀ ਡਿਮਾਂਡ ਤੇ ਹੋਰ ਵੀ ਵੀਡੀਓਜ਼ ਲੈ ਕੇ ਆਵਾਂਗੇ। ਸਾਡੇ ਨਾਲ ਜੁੜੇ ਰਹਿਣ ਲਈ ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਕਰੋ। ਵੇਖਦੇ ਰਹੋ Mann On Punjabi.